ਉਹ ਭਰਾਵਾ ਸੁੱਕਾ ਲਗਾਇਆ ਦੋ।
ਤੇ ਖਾਦੇ ਤਾਂ ਹੈਗੇ ਆ।
ਜਿਹੜੇ ਭੂਆ ਨੇ ਸੁੱਕੇ ਲਗਾਏ।
ਖਾਦੇ ਤਾਂ ਹੈਗੇ ਆ ਨਾ।
ਖਾਣੇ ਯਾਰ ਗੋਲ ਗੱਪੇ ਨਾ।
ਤੇ ਮੇਰਾ ਟਾਈਮ ਵੇਸਟ ਹੋਇਆ ਜਿਹੜਾ ਚਪੇੜਾ ਨਾ ਖਾ ਲਈ।
ਉਹ ਲੈ।
ਗੋਲ ਗੱਪੇ ਹੀ ਖਾਣੇ, ਚਪੇੜਾ ਤੂੰ ਖਾਣੀ ਆ।
ਤੂੰ ਵੀ ਖਾਈ ਆ।
ਦਾ
ਤੂੰ ਵੀ ਖਾਈ ਆ।
ਇਹ ਆਪਣੇ ਹੁਣ YouTube family ਨੂੰ ਪੁੱਛੋ ਵੀ ਇਹ ਅਨਿਆਏ ਹੋਇਆ ਕੁੜੀ ਨਾਲ ਕਿ ਨਿਆਏ।
ਸਾਫ਼ ਕਰੋ,
ਹੈਗਾ ਕਿ ਮੈਂ ਤੇਰੇ ਤੋਂ ਪਹਿਲਾਂ ਜਿੱਤ ਰਹੀ।
ਚਲੋ ਦੇਖਦੇ। ਠੀਕ ਆ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs07 ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਅੱਜ ਦੀ ਜਿਹੜੀ ਵੀਡੀਓ ਆ ਬਹੁਤ ਫਨੀ ਹੋਣ ਵਾਲੀ ਆ, ਤੇ ਸਾਰੇ ਜਣੇ ਨਾ ਸਕਿਪ ਨਾ ਕਰਿਓ, ਜਰੂਰ ਦੇਖਿਓ। ਤੇ ਅੱਜ ਹੈਗਾ ਭੂਆ ਭਤੀਜੀ ਦਾ ਮੁਕਾਬਲਾ, ਗੋਲ ਗੱਫਿਆਂ ਦਾ ਚੈਲੰਜ ਦਿੱਤਾ ਇਹਨਾਂ ਨੇ ਇੱਕ ਦੂਜੀ ਨੂੰ। ਦੋਨੇ ਜਣੀਆਂ ਗੱਲਾਂ ਕਰਦੀਆਂ ਸੀ ਵੀ ਦੇਖੀਏ ਕੌਣ ਪਹਿਲਾਂ ਬੱਸ ਕਰਦਾ ਆ। ਵੀ ਕੀ ਲੱਗਦਾ ਪਹਿਲਾਂ ਕੌਣ ਹਾਰੂਗਾ ਤੇ ਕੌਣ ਜਿੱਤੂਗਾ ਬਈ?
ਸਿੰਮੀ ਹਾਰੂ।
ਅੱਲਾ ਵੀ ਤੁਸੀਂ
ਮੇਰਾ ਕੋਈ ਪਤਾ ਨਹੀਂ।
ਕੌਣ ਸਿੰਮੀ, ਤੈਨੂੰ ਕੀ ਲੱਗਦਾ, ਕੌਨਫੀਡੈਂਸ ਕਿਹਦੇ?
ਮੈਂ ਤਾਂ ਖਾਈ ਲੈਣੀ, ਤੁਹਾਨੂੰ ਪਤਾ ਮੇਰਾ।
ਅੱਛਾ ਜੀ, ਠੀਕ ਆ। ਕੀ ਲੱਗਦਾ ਫਿਰ?
ਭੂਆ ਦੀ ਆਵਾਜ਼ ਸੁਣੀ ਪਹਿਲਾਂ।
ਮੈਂ
ਅੱਛਾ, ਚਲੋ ਦੇਖਦੇ ਆ ਵੀ ਕਰੀਏ।
ਦੇਖਦੇ ਆ ਅੱਗੇ, ਕੋਈ ਪਤਾ ਨਹੀਂ ਹਨਾ, ਜਿੰਨੇ ਕ ਖਾ ਹੋਗੇ ਖਾ ਲਾਂਗੇ।
ਬਸ ਬਾਕੀ ਮੇਲੇ ਛੱਡ ਦੇ।
ਉਧਰ ਨਿਮਰ ਨੂੰ ਟੈਨਸ਼ਨ ਪੈ ਗਈ ਆਪਣੀ ਹਨਾ। ਨਿਮਰ ਕਹਿੰਦਾ ਮੇਲੇ ਬਚ ਜਾਣ ਹਨਾ। ਦੇਖੀਏ ਮੈਂ ਕਰੀਏ ਸਟਾਰਟ?
ਚਲੋ।
ਠੀਕ ਆ ਵੀ ਜਿਹੜਾ ਹਨਾ ਹਾਰ ਗਿਆ, ਜਿਹਦੀ ਮਤਲਬ ਇਹਦੇ ਚ ਇਹ ਆ ਕੋਈ ਟਾਈਮ ਨਹੀਂ ਹੈਗਾ। ਇਹ ਕਿੰਨੇ ਦੇ 100-100 ਰੁਪਏ ਦੇ ਆ ਨਾ ਗੋਲ ਗੱਪੇ, ਮੈਨੂੰ ਲੱਗਦਾ 40 ਕੁ ਹੋਣੇ ਆ, 40 ਦੇ ਕਰੀਬ।
41 ਗੋਲ ਗੱਪੇ।
ਹਾਂ, 41 41 ਦੇ ਕਰੀਬ ਹੋਣੇ ਆ। ਤੇ ਹਾਂਜੀ, ਤੇ ਜਿਹੜਾ ਮਤਲਬ ਕਿ ਹਾਰ ਗਿਆ ਇਹਦੇ ਵਿੱਚ ਨਾ, ਉਹ ਏਦਾਂ ਹੱਥ ਖੜੇ ਕਰ ਦਵੇ, ਠੀਕ ਆ?
ਕੀ ਬਸ ਹੁਣ।
ਠੀਕ ਹੈ।
ਓਕੇ।
ਏਦਾਂ ਗਾਣੀ ਨਿਭਾ ਕੇ ਨਾ।
ਹਾਂ, ਜੀਭ ਵੀ ਕੱਢਣੀ ਆ ਹਨਾ, ਕਿੱਦਾਂ ਕੱਢਣੀ ਆ? ਠੀਕ ਆ।
ਚਲੋ ਫੇਰ।
ਚਲੋ ਕਰੀਏ ਸਟਾਰਟ। ਸਾਰੇ ਜਾਣੇ ਵੀਡੀਓ ਦੇ ਨਾਲ ਬਣੇ ਰਹੋ, ਦੇਖੀਏ ਵੀ ਅੱਜ ਭੂਆ ਭਤੀਜੀ ਚੋਂ ਕੌਣ ਜਿੱਤਦਾ, ਕੌਣ ਹਾਰਦਾ ਹਨਾ।
<laughs>
ਹਲੇ ਸ਼ੁਰੂ ਕਰਨ ਤੋਂ ਪਹਿਲੇ ਇੱਥੇ ਲੜਾਈ ਵੀ ਹੋ ਗਈ ਆ। ਚਲੋ ਠੀਕ ਆ, ਆਜੋ ਜੀ, ਕਰਦੇ ਇਹਨਾਂ ਦੀ ਵੀਡੀਓ ਸਟਾਰਟ ਆਪਾਂ। ਚਲੋ, ਕਿੰਨੀ ਕਾਹਲੀ ਪਈ ਹੋ ਨਾ, ਮੈਨੂੰ ਲੱਗਦਾ ਨੱਕ ਚੋਂ ਵੀ ਪਾਣੀ ਚੋਂਦਾ, ਮੂੰਹ ਚੋਂ ਵੀ। 1 2 3, ਚਲੋ।
ਸਿੰਮੀ ਨੇ ਭਾਰ ਵੀ ਲਿਆ।
ਮੈਂ ਤਾਂ ਖਾ ਨਹੀਂ ਹੋਣਾ ਪਰ।
ਨੇ ਗੱਲਾਂ ਤਾਂ ਤੂੰ ਏਡੀਆਂ ਏਡੀਆਂ ਮਾਰਦੀ ਸੀਗੀ।
ਬਾਬੂ।
ਉਹ
ਉਹ ਹਿਸਾਬ ਨਾਲ, ਹਿਸਾਬ ਨਾਲ।
ਆਹੋ, ਗੋਲਗੱਪਾ ਸੰਗ ਨਾਲ ਵੀ ਚੁੰਬੜ ਸਕਦਾ ਬਈ।
ਆ ਟੁੱਟਦੇ ਨਹੀਂ।
ਨਹੀਂ ਤੂੰ ਕੌਨਫੀ ਇਧਰ ਨਿਮਰ ਵਿਚਾਰੇ ਦੀਆਂ ਨਾਲਾਂ ਚੋਣ ਦਈਆਂ।
ਖਾਂਦੇ
ਮੇਰੇ ਤਾਂ ਵਗ ਜਾਣਾ, ਟੈਨਸ਼ਨ ਨਾ ਲੈ। ਪਾਣੀ ਕਰਿਓ।
ਕਾਊਂਟ ਕੀ, ਆਪਾਂ ਤਾਂ ਇਹ ਕਿਹਾ ਵੀ ਜਿਹੜਾ ਜਿੱਤ ਗਿਆ ਪਹਿਲਾਂ, ਜਿਹਦੀ ਬੱਸ ਹੋ ਗਈ ਆ ਹਨਾ, ਉਹ ਹਾਰ ਗਿਆ, ਜਿਹੜਾ ਖਾਈ ਗਿਆ। ਹਾਂ, ਬਿੰਦਰ ਦਾ ਤੀਜਾ, ਸਿੰਮੀ ਦਾ ਮੈਨੂੰ ਲੱਗਦਾ ਹਲੇ ਦੂਜਾ ਹੀ ਆ ਹਨਾ।
ਚੌਥਾ।
ਕੁਛ ਨਹੀਂ ਹਾਲ ਗੱਲਾਂ ਸਿੰਮੀ ਤੇਰੀਆਂ ਏਡੀ ਏਡੀਆਂ, ਭੂਆ ਨੇ ਹਾਰ ਜਾਣਾ, ਭੂਆ ਨੇ ਹਾਰ ਜਾਣਾ।
ਖਾ ਲੈ, ਖਾ ਲੈ, ਖਾ ਲੈ।
ਮੇਰੇ ਯਾਰ ਗੋਲ ਗੱਪੇ ਨਹੀਂ ਸਹੀ ਜਿਹੇ ਹੈਗੇ।
ਹੱਸਣਾ।
ਪਾਣੀ ਕਿੱਥੇ ਲਿਆਂਦਾ ਲੂਣ ਜਿਹਾ?
ਵਿੱਚ ਮਿੱਠੀ ਉਹ ਪਾ ਲਓ ਖਟਿਆਈ।
ਟੁੱਟੀ ਜਾਂਦੀ, ਮੈਂ ਕੀ ਕਰਨਾ ਹੈ?
ਕੋਈ ਨਹੀਂ, ਖਾ ਤੂੰ ਫਟਾਫਟ ਖਾ ਜਿੱਦਾਂ ਦੇ।
ਉਹ ਆਲੂ ਜਿਹੇ ਪਾ ਕੇ ਖਾ ਲੈ।
ਮੈਂ ਤਾਂ ਦੱਸ ਮੈਂ ਹਾਰ ਗਈ, ਮੇਰੇ ਨਾਲ ਗੋਲ ਗੱਪੇ ਨਹੀਂ ਸਹੀ ਰੱਖੇ, ਭੂਆ ਚਲਾਕੀ ਕੀਤੀ ਹੈ ਤੁਸੀਂ।
ਆਹੋ, ਚਲਾਕੀ ਕੀਤੀ ਇੱਥੇ। ਆਪਾਂ ਗਲਤੀ ਕੀਤੀ, ਆਪਾਂ ਕਾਊਂਟ ਕਰਨ ਨਹੀਂ ਗਏ ਕਿਹੜੇ ਜ਼ਿਆਦਾ ਖਾਂਦਾ।
ਹੂੰ।
ਸਿੰਮੀ ਤੇਰਾ ਥਰਡ ਹੈ ਨਾ, ਤੀਜਾ।
ਇੱਧਰ ਕਿੰਨਾ? ਛੇਵਾਂ, ਛੇਵਾਂ।
ਛੇਵਾਂ।
ਸੱਤਵਾਂ।
ਗੁੰਗੇ ਹੋ ਗਏ ਬੰਦੇ ਸਾਡੇ। ਫੁਰਤੀ ਮਾਰੋ, ਫੁਰਤੀ।
ਜਿਹਨੇ ਭੁੱਖ ਲੱਗੀ ਹੋਵੇ ਅੰਦਰ ਆਪੇ ਜਾਂਦੇ ਆ।
ਹਾਂ।
ਸਾਡੇ ਇੱਧਰ ਮੂੰਹ 'ਚ ਉੱਤੇ ਹੀ ਪਾਣੀ ਆਈ ਜਾਂਦਾ ਤੁਹਾਡੇ ਵੱਲ ਦੇਖ ਦੇਖ ਕੇ।
ਮਜ਼ਾਕ ਦੀ ਗੱਲ ਨਹੀਂ ਆ, ਸੱਚੀ ਹੁੰਦੇ ਆ।
ਸੱਚੀ ਹੁੰਦਾ।
ਨਿਮਰ ਦੇ ਵਿਚਾਰੇ ਦੇ ਨਾਲਾਂ ਚੋਂਦੀਆਂ ਨਿਮਰ।
ਰੱਖ ਲੈ।
ਵੀ ਮੈਂ ਨਹੀਂ ਕਾਊਂਟ ਕਰਦੀ ਪਈ, ਨਹੀਂ ਮੈਂ ਤੂੰ ਕਰਦਾ ਪਿਆ।
ਉਹ ਅੱਠਵਾਂ, ਚੌਥਾ।
ਫੇਰ ਤਾਂ ਅੱਧੋ ਅੱਧੀ ਦਾ ਫਰਕ ਆ ਵੀ।
ਉਹ ਚੌਥਾ ਆ, ਛੇਵਾਂ ਆ, ਤੂੰ ਮੇਰੇ ਘਟਾਈ ਜਾਨਾ।
ਸਿੰਮੀ ਨੂੰ ਕਿੰਨੀ ਫਿਕਰ ਪੈ ਗਈ ਆ।
ਚੱਲ ਛੇਵਾਂ, ਅੱਠਵਾਂ, ਉਹ ਉਧਰ ਸੱਤਵਾਂ। ਉਹ ਆਈ ਆ ਗਈ, ਆ ਗਈ ਆ।
ਨੌਵਾਂ।
ਕੜਾਚ ਕੜਾਚ ਹੁੰਦੀ ਗੋਲ ਗੱਪਿਆਂ ਦੀ। ਚੱਕ ਜਾਓ ਛੇਤੀ ਛੇਤੀ, ਵਿੱਚੋਂ ਬਚਣੇ ਵੀ ਚਾਹੀਦੇ ਆ ਸਾਡੇ ਲਈ।
ਹੱਥ ਖੜਾ ਕਰ ਲਓ ਫਿਰ ਫਟਾਫਟ, ਖਾਣੀ ਵੀ ਆ।
ਆਪਣੇ ਆਪਣੇ ਗਿਣੀ ਜਾਓ ਭਾਈ, ਬਾਕੀ ਜਿਹੜੇ ਦੇਖਣ ਵਾਲੇ ਉਹ ਵੀ ਕਾਊਂਟ ਕਰੀ ਜਾਓ, ਮੈਨੂੰ ਨਹੀਂ ਚੇਤਾ ਵੀ ਕਿੰਨੇ ਗਿਣੇ ਆ, ਕਿੰਨੇ ਹੈਗੇ, ਕਿੰਨੇ ਖਾਦੇ ਆ।
ਉਹ ਮੇਰਾ 12ਵਾਂ ਚੱਲੇ।
ਚੱਲ ਗਿਆ।
ਤੇ ਨਿਮਰ ਖਾਂਦੀਆਂ ਉਹ, ਨਿਮਰ ਦਾ ਜ਼ੋਰ ਲੱਗਾ।
ਆਇਆ ਮੈਂ ਹਾਲਾ।
ਚੱਲ ਚੱਲ, ਖਾ ਲਾ। ਇੱਕ ਵਾਰੀ ਫੇਰ ਕਨਵਿੰਸ ਕਰ ਲੈਣੀ ਮੈਨੂੰ।
ਨਿਮਰ ਪਿੱਛੇ ਕਮੈਂਟਰੀ ਕਰਨ ਨੂੰ ਰੱਖਿਆ ਆ ਹਨਾ ਨਿਮਰ। ਨਿਮਰ ਕਿੰਨੇ ਗੌਰ ਨਾਲ ਦੇਖਦਾ।
ਮੈਂ ਤਾਂ ਹੱਥ ਹੀ ਸਾਰੇ ਲਿਬੜ ਗਏ।
ਰੁਕਣਾ ਨਹੀਂ ਪਰ ਅਸੀਂ ਨਹੀਂ ਰੁਕਣਾ।
ਅਸੀਂ ਰੁਕਣਾ ਨਹੀਂ, ਚਾਹੇ ਹੱਥ ਲਿਬੜੇ ਮੂੰਹ ਲਿਬੜੇ, ਅਸੀਂ ਰੁਕਣਾ ਨਹੀਂ।
ਚੂਰ ਜਾਣਾ ਮੇਰਾ
ਅਸੀਂ ਜਿੱਤਣਾ ਹੀ ਜਿੱਤਣਾ, ਜੋ ਮਰਜ਼ੀ ਹੋ ਜਾਵੇ। ਗੋਲ ਗੱਪਾ ਭਾਵੇਂ ਸਾਡੇ ਸੰਗ 'ਚ ਹੀ ਲੱਗ ਜਾਏ।
ਚੌਥਾ।
ਸਿੰਮੀ ਆ ਸੀਰੀਅਸ ਹੋ ਕੇ ਖਾਣ ਲੱਗੀ ਉਹ।
ਹਾਂ।
ਮੈਨੂੰ ਲੱਗਦਾ ਸਿੰਮੀ ਅੱਧਾ ਟੇਬਲ ਤੇ ਚਬਾਉਂਦੀ ਜਾਂਦੀ ਗੋਲ ਗੱਪੇ ਨੂੰ, ਹਨਾ। ਇਹ ਕਰੂਗੀ ਚਿੱਕੜੋ ਚਿੱਕੜੋ ਚਿੱਕੜੀ ਕੰਮ।
ਉਹਦੇ ਨਾਲ ਫੜ ਕੇ ਖਾ।
ਗਾਰਾ ਜਿਹਾ ਬਣਾਉਣਾ ਉੱਤੇ।
ਉਦਾਂ ਖਾਉਂਦਾ।
ਆਹਾ ਨਾ, ਪਹਿਲਾਂ ਗੋਲ ਗੱਪਾ ਡੂੰਘੇ ਜਿਹਾ ਕੱਢ ਕੇ ਉਧਰ ਨੂੰ ਉਧਰ ਨੂੰ ਕਰਕੇ ਬਦਲਦੀ ਥਾਂ ਗੋਲ ਗੱਪੇ ਦੇ।
ਅੱਧੇ ਟਾਈਮ ਮੇਰਾ ਲੱਗਦਾ ਪਿਆ। ਇਹ 41 ਸੀਗੇ ਨਾ ਗੋਲਗੱਪੇ,
ਹਾਂ, ਦੋਨਾਂ ਦੇ।
ਜਿੰਨੇ ਵਿੱਚ ਘੱਟ ਗਏ ਸਮਝ ਲਾ ਉਹਨੇ ਉਹਨੇ ਖਾਦੇ।
ਹਾਂ, ਆਪਾਂ 41 41 ਸੀ ਨਾ।
ਹਾਂ।
ਠੀਕ ਆ, ਜਿੰਨੇ ਘੱਟ ਗਏ ਸਮਝ ਲਓ। ਜਿਹਨੇ ਪਹਿਲਾਂ ਖਾਦੇ ਉਹ ਜਿੱਤ ਗਿਆ, ਜਿਹਨੇ ਜ਼ਿਆਦਾ ਖਾਦੇ ਹਨਾ। ਨਲੀਆਂ ਵੀ ਜਾਂਦੀਆਂ, ਨਲੀਆਂ ਵੀ ਜਾਂਦੀਆਂ ਇਹ ਨਾਲ।
ਖਾਣਾ ਤੋਂ ਭਰਾਵਾ।
ਸੀਰੀਅਸ ਬੰਦੇ।
ਹੁਣ ਮੇਰੀ ਨਾ ਗੱਡੀ ਖੁੰਦੀ ਜਾਂਦੀ ਹੌਲੀ।
ਸਲੋ ਹੋ ਗਈ ਸਪੀਡ ਸਿੰਮੀ, ਇੱਧਰ ਤੇਜ਼ ਹੋ ਗਈ।
ਹਾਂ।
ਉਹ
ਚੱਕ ਤਾਂ।
ਇੱਧਰ ਹੁੰਦੇ ਆ ਦੇਸੀ ਬੰਦੇ ਖਾਣ ਵਾਲੇ, ਕੋਈ ਚਮਚੇ ਚੁਮਚੇ ਨਹੀਂ ਚੱਲਦੇ, ਹੱਥਾਂ ਦੇ ਨਾਲ ਹੀ।
ਮੇਰੀ ਵਾਰੀ ਕਦੋਂ ਆਉਣੀ?
ਉਹ ਭੂਆ ਦੀ ਤਾਂ ਇੱਧਰ ਦਰਸ਼ਕ ਸਾਡੇ ਮੈਨੂੰ ਲੱਗਦਾ ਪਹੁੰਚ ਰਹੇ ਆ ਹੌਲੀ ਹੌਲੀ ਦੇਖਣ ਵਾਲੇ। ਮੰਮੀ ਕਿਤੇ ਬਾਹਰ ਆ?
ਜਾਂ ਪਾਣੀ ਚ ਲੂਣ ਬਹੁਤ ਆ।
ਵਿੱਚ ਉਹ ਮਿੱਠੀ ਖਟਿਆਈ ਪਾਉਣੀ ਹੋਰ ਪਾਉਣੀ?
ਪੀ ਲਓ ਹੁਣ ਏਦਾਂ ਹੀ ਆ, ਮੈਂ ਤਾਂ ਦੇਖਣ ਡਿਆ।
ਇੱਧਰ ਨਿਮਰ ਨੂੰ ਕਾਹਲੀ ਪਈ ਆ ਵਾ।
ਆ ਖਾਈਏ ਆਪਾਂ ਵੀ। ਓਏ ਅੱਜ ਤਾਂ ਮੁੱਕ ਗਿਆ ਨਾ, ਅਸੀਂ ਵੀ ਕਾਲਾ ਹੱਥ ਕਰਾ ਮੁੱਕ ਗਿਆ।
ਓਏ, ਭੂਆ ਨੂੰ ਕਿਹਾ।
ਲੈ
ਅੜਦੇ ਨਹੀਂ ਪਏ ਤੁਸੀਂ ਤਾਂ ਹੁਣ।
ਬਚੂਗਾ ਨਿਮਰ, ਹੌਸਲਾ ਰੱਖ, ਸਬਰ ਦਾ ਫਲ ਮਿੱਠਾ ਹੁੰਦਾ ਆ। ਉਹਨੂੰ ਲੂਣ ਬਹੁਤ ਤੇਜ਼ ਲੱਗਦਾ ਭੂਆ ਨੂੰ।
ਲਾਲਚ ਹੋ ਗਿਆ ਇਹਨਾਂ, ਲਾਲਚ ਹੋ ਗਿਆ ਇਹਦੇ ਗੋਲ ਗੱਪੇ ਦੇਖ ਕੇ।
ਭੂਆ ਤਾਂ ਲੂਣ ਨਹੀਂ ਨਾ ਖਾ ਹੁੰਦਾ ਸੀ ਭੂਆ ਦੇ ਡੂੰਘੇ ਚ।
ਭੂਆ ਢਿੱਡ।
ਨਾਲ ਹੀ ਭੂਆ ਆਪਣੇ ਢਿੱਡ ਤੇ ਵੀ ਹੱਥ ਫੇਰਦੀ ਹੋਈ, ਗੋਲ ਗੱਪੇ ਨੂੰ ਅੰਦਰਲੇ ਸਾਈਡ ਕਰਦੀ ਹੋਈ। ਚਲੋ ਚਲੋ, ਰੁਕਣਾ ਨਹੀਂ, ਰੁਕਣਾ ਨਹੀਂ, ਸ਼ਾਬਾਸ਼।
ਯਾਰ, ਟਿਸ਼ੂ ਪੇਪਰ ਤੇ ਰੱਖਿਆ ਨਹੀਂ।
ਟਿਸ਼ੂ ਪੇਪਰ ਹੈਗਾ ਜਾਂ ਨਹੀਂ? ਲੈ ਕੇ ਆ। ਭੂਆ ਨੂੰ ਟਿਸ਼ੂ ਪੇਪਰ ਦੀ ਪੈ ਗਈ ਲੋੜ। ਓਹੋ, ਸਭ ਤੋਂ ਜ਼ਿਆਦਾ ਕੌਨਫੀਡੈਂਸ ਕਿਹਦੇ ਚ ਸੀਗਾ ਜਿੱਤਣ ਦਾ?
ਮੈਂ ਤਾਂ ਉਹਦੇ ਕੋਲ ਹੀ ਮਾਰੀ।
ਸਿਮੀ ਦਾ ਗੋਲ ਗੱਪਾ ਬਾਹਰ ਨੂੰ ਆਉਂਦਾ ਆ ਮੂੰਹ ਚੋਂ। ਚਲੋ ਚਲੋ, ਸ਼ਾਬਾਸ਼। ਕਿਹਦੇ ਥੋੜੇ ਰਹਿ ਗਏ ਪਲੇਟ 'ਚ?
ਭੂਆ
ਸੇਮ ਹੀ ਆ।
ਸੇਮ ਹੀ ਲੱਗਦੇ ਵੀ ਦੋਨੀ ਪਾਸੇ। ਇੱਧਰ ਤਾਂ ਆਹ ਆਲੂ ਵਾਲੀ ਕੋਲੀ ਵੀ ਅੱਧੀ ਹੋ ਗਈ ਲੱਗਦੀ ਆ। ਆਹ ਤੇ ਪਰੇ ਟੋਕਰੀ 'ਚ ਪਏ।
ਨਿਕਲਿਆ ਹੀ ਗਿਆ ਨਹੀਂ ਟਿਸ਼ੂ ਆਲੇ ਤਾਂ ਲੀਰਾਂ ਨੇ ਕੰਮ ਚੱਲੂ।
ਕਿੰਨੇ ਅਕਾਊਂਟ ਦਾ ਸੀ ਆਪਣੇ?
ਤੁਸੀਂ ਕਰੋ।
ਸਿੰਮੀ ਨੂੰ ਆਪਣੀ ਕਾਹਲੀ ਪਈ ਵੀ ਮੈਂ ਖਾ ਲਵਾਂ।
16। 1, 2, 3, 4, 5, 6, 7, 8, 9, 10, 11, 12, 13, 14, 15, 16, 17।
ਇੱਕ ਦਾ ਹੀ ਫਰਕ ਆ। ਉਹ ਤੁਹਾਡੀ ਬੱਸ ਨਹੀਂ ਹੋਈ। ਉਧਰ ਭੂਆ ਦਾ ਲੱਗ ਪਈ ਔਖੇ ਔਖੇ ਸਾਹ ਲੈਣ, ਨਾਲ ਹੀ ਪਚਾਈ ਜਾਂਦੀ ਹੈ ਲੈ ਲੈ ਕੇ।
ਹੂੰ।
ਬਸ ਠੀਕ ਆ।
ਵਿੰਗੀਆਂ ਟੇਢੀਆਂ ਹੁੰਦੀਆਂ ਹੋਈਆਂ ਭੂਆ ਭਤੀਜੀ।
ਮੈਨੂੰ ਇਹ ਬਾਅਦ ਚੋਂ ਨਿਕਲਣਾ ਬਾਹਰ।
ਨਿਕਲਣਾ ਨਹੀਂ ਬਾਹਰ।
ਹੱਸੀ ਜਾਊਂਗੀ।
ਦੋਨੇ ਕਵਰ ਚੜ ਚੜ
ਸੁੜ ਸੁੜ ਕਰਦੀਆਂ ਦੋਈ ਜਾਣੀਆਂ।
ਤੇਰਾ ਪਾਣੀ ਟੇਸਟ ਕਰਕੇ ਦੇਖੋ।
ਦੇਖ ਲਾ, ਦੇਖ ਲਾ।
ਜ਼ਿਆਦਾ ਨਹੀਂ ਜ਼ਿਆਦਾ।
ਉਹ ਵਾਹਿਗੁਰੂ, ਛਿੱਕਾਂ ਮਾਰੀ ਜਾਣਾ। ਉਹ ਟਿਸ਼ੂ ਆ ਗਏ ਜੀ, ਚਲੋ।
ਢਿੱਡ ਟੱਕ ਲਿਆ।
ਉਹ ਕਿਤਾ ਖਿਲਾਰ ਕੇ ਲਿਆਇਓ, ਤੂੰ ਕਿਹਾ ਚੀਜ਼ ਰੱਖ ਕੇ ਲਿਆ। ਚੱਕੋ ਬਸ, ਸੇਲ ਨਹੀਂ ਲਾਉਣੀ ਇੱਥੇ।
ਲੋੜ ਪਈ, ਮੈਂ ਕਿਹਾ ਚਲੋ।
ਮੈਂ ਜਿੱਤ ਗਈ ਆ।
ਪਹਿਲਾਂ ਦੇਖੋ ਤਾਂ ਹੀ ਪਲੇਟ ਚ ਕਹਿੰਦੇ ਜਿੱਤ ਗਈ ਨਹੀਂ, ਮੈਂ ਤਾਂ ਮੋਹਰੇ ਰੱਦੀ।
ਉਹ ਪਾਸ ਕੀਤੀ, ਮੈਂ ਖਾਣੀ ਪਈ ਆ। ਫਿਰ ਕਹਿੰਦੇ ਪਾਸ ਕੀਤੀ, ਮੈਂ ਖਾਣੀ ਆ।
ਭੂਆ ਦੀ ਨਲੀ ਚੋਣ ਲੱਗ ਪਈ ਆ।
1, 2, 3, 4, 5, 6, 7, 8।
ਯਾਰ, ਮੇਰਾ ਨਾ ਢਿੱਡ ਭਰ ਗਿਆ ਹੁਣ।
ਬਸ।
ਮੈਂ ਪਤਾ ਪਾਣੀ ਜ਼ਿਆਦਾ ਪੀਤਾ।
ਕਿੰਨੇ ਆ?
ਉਧਰ 15, ਇੱਧਰ 14।
ਜਿੱਤ ਗਈ, ਜਿੱਤ ਗਈ।
ਜਿਹੜਾ 15ਵਾਂ ਉਹਦੇ ਹੱਥ 'ਚ ਸੀਗਾ, ਉਹ ਦੇਖੋ ਉਧਰ। ਪਾਣੀ ਕਿਹਦਾ ਸਵਾਦ ਹੈ ਜ਼ਿਆਦਾ? ਦੋਨੇ ਇਦਾਂ ਦੇ। ਭੂਆ ਹਾਰ ਕੇ ਸੁੱਕਾ ਹੀ ਗੋਲਗੱਪਾ ਅੰਦਰ ਲਗਾਉਂਦੀ ਹੋਈ।
ਸੁੱਕਾ ਚੱਲਦਾ ਪਿਆ ਮੇਰਾ।
ਚਲੋ, ਕੌਣ ਜਿੱਤਿਆ?
ਮੈਂ
ਰੁਕੋ।
ਉਹ ਭਰਾਵਾ ਸੁੱਕਾ ਲਗਾਇਆ ਦੋ।
ਤੇ ਖਾਦੇ ਤਾਂ ਹੈਗੇ ਨਾ।
ਤੇ ਮੈਂ ਆਹੋ
ਉਹ ਭਰਾਵਾ ਮੈਂ ਪਾਣੀ ਥੋੜੀ, ਮੈਂ ਟਾਈਮ
ਆ ਆ ਆ ਮੈਂ ਵਿੱਚ ਗਿਣਨਾ ਜਿਹੜਾ ਇਹਨੇ ਇੱਦੀ ਰੱਖਿਆ ਆ।
ਚੱਲ ਵੇਸਟ ਹੋਇਆ ਟਾਈਮ ਤਾਂ ਮੇਰਾ।
2 ਤੇ 4,
ਯਾਰ ਇੱਥੇ ਰਗੜਾ ਪੈ ਗਿਆ ਕਹਿੰਦੇ।
ਉਹ ਭਰਾਵਾ ਮੈਂ ਤੇ ਮੈਂ ਅੱਧਾ ਖਾਧਾ ਹੈ। ਮੇਰੇ ਤਾਂ ਵੀ ਨਾ ਇਨਸਾਫੀ ਹੋਈ ਮੇਰੇ ਨਾਲ।
ਕੋਈ ਨਾ ਇਨਸਾਫੀ ਨਹੀਂ, ਜਿੱਦਾਂ
ਹਾਂ ਹਾਂ,
ਸਾਰਿਆਂ ਨਾਲੋਂ ਜ਼ਿਆਦਾ ਜ਼ੋਰ ਨਿਮਰ ਦਾ ਲੱਗਾ ਹੋਇਆ ਆ।
ਮਰਜ਼ੀ ਖਾ।
12 ਤੇ ਉਹ 13 ਆ।
ਭੂਆ ਜਿੱਤ ਗਈ ਆ।
ਉਹ ਆਹ ਹੀ
ਭੂਆ ਜਿੱਤ ਗਈ ਆ।
ਹਾਂ,
ਆ ਗਿਣਿਆ ਨਾ।
ਗਿਣਿਆ ਆ ਜਿਹੜਾ ਮੈਂ ਅੱਧਾ ਖਾ ਵੀ ਲਿਆ।
ਫੇ ਖਾਧਾ ਖਾਧਾ
ਦੋ ਜਿਹੜੇ ਭੂਆ ਨੇ ਸੁੱਕੇ ਲਗਾਏ ਉਹ ਵੀ
ਖਾਦੇ ਤਾਂ ਹੈਗੇ ਨਾ।
ਖਾਣੇ ਯਾਰ ਗੋਲ ਗੱਪੇ ਨਾ ਖਾਣ ਨਾਲ।
ਤੇ ਮੇਰਾ ਟਾਈਮ ਵੇਸਟ ਹੋਇਆ ਜਿਹੜਾ ਮੈਂ ਇੱਧਰ ਪਾਣੀ ਲਾਇਆ।
ਫੇਰ ਟਾਈਮ ਵੇਸਟ ਹੋਇਆ ਐਵੇਂ ਆ।
ਉਹ ਇਧਰ ਲੜਾਈ ਵੀ ਹੋ ਗਈ ਆ।
ਉਹ ਮੇਰੇ ਤੇ ਡਿਪੈਂਡ ਆ।
ਮੰਮਾ ਤੁਸੀਂ ਦੱਸੋ ਯਾਰ,
ਉਹ ਮੇਰੇ ਤੇ ਥੋੜਾ ਡਿਪੈਂਡ ਆ।
ਤੂੰ ਵੀ ਖਾਈ ਆ,
ਸਲਾਹ ਦਾ ਨਾ ਦੱਸੋ,
ਆਹੋ,
ਤੂੰ ਵੀ ਖਾਈ ਆ।
ਇਨਸਾਫ ਇਨਸਾਫ ਕਰੋ, ਇਨਸਾਫ।
ਇਹ ਆਪਣੇ ਹੁਣ YouTube family ਨੂੰ ਪੁੱਛੋ ਵੀ ਇਹ ਅਨਿਆਏ ਹੋਇਆ ਕੁੜੀ ਨਾਲ ਕਿ ਨਿਆਏ ਹੋਇਆ ਸਾਰੇ ਜਾਣੇ।
ਯਾਰ ਗਲਤ ਗੱਲ ਹੋਈ ਹੈ।
ਆਹ
ਗਲਤ ਗੱਲ ਨਹੀਂ ਬਈ, ਜਿੱਦਾਂ ਕੋਈ ਜਿਹੜਾ ਹੈਗਾ ਖਾਣ ਵਾਲਾ ਬੰਦਾ ਜਿੱਦਾਂ ਮਰਜ਼ੀ ਖਾਵੇ।
ਹਾਂ, ਨਹੀਂ, ਰੂਲ ਤਾਂ ਇਹ ਆ ਵੀ ਵਿੱਚ ਆਪਾਂ ਭਰ ਕੇ ਉਹ ਆਲੂ ਭਰ ਕੇ ਪਾਣੀ 'ਚ ਡੁਬੋ ਕੇ ਫੇਰ ਖਾਣਾ।
ਖਾਣ ਇਹ ਐਵੇਂ ਆ। ਗੋਲ ਗੱਪੇ ਖਾਣ ਦੀ ਗੱਲ ਹੋਈ ਸੀ।
ਇਹ ਤਾਂ ਰੂਲ ਰੱਖਿਆ ਹੀ ਨਹੀਂ।
ਤੂੰ ਚਪੇੜਾ ਨਾ ਖਾ ਲਈ, ਤੂੰ ਗੋਲ ਗੱਪੇ ਹੀ ਖਾਣੇ, ਚਪੇੜਾ ਤੂੰ ਖਾਣੀ ਆ ਐਵੇਂ।
ਹਾਂ, ਉਹ ਲੈ ਆ ਲੈ ਲਓ।
ਗੋਲ ਗੱਪੇ ਖਾਣ ਦੀ ਗੱਲ ਹੋਈ ਸੀ। ਗੋਲ ਗੱਪੇ ਆਹੀ ਆ ਨਾ, ਤੇ ਆਹੀ ਖਾਣੇ ਆ। ਉਹ ਭਰੋ ਚਾਹੇ ਨਾ ਭਰੋ, ਮਰਜ਼ੀ ਆ
ਹਾਂਜੀ।
ਉਹ ਯਾਰ ਲੈ, ਆਹ ਕਿਹੜਾ ਚੈਲੰਜ ਹੋਇਆ ਬਿਨਾਂ ਭਰੇ
ਤੁਹਾਡੀ।
ਨਹੀਂ ਵੀ ਸਾਰੇ ਜਾਣੇ ਦੱਸਿਓ ਵੀ ਹੁਣ ਕਮੈਂਟ ਕਰਨ ਵਾਲੇ ਸਾਰੇ ਜਾਣੇ
ਗੋਲ ਗੱਪੇ ਖਾਓ?
ਬਚਾ ਲੈਣੇ ਰੱਖ ਲਈਏ।
ਦੱਸੂਗੇ।
ਵੇ ਮੈਂ ਸਹੀ ਕਹਿਣਾ ਪਿਆ ਆ।
ਖਾਓ।
ਚੈਲੰਜ ਗੋਲ ਗੱਪਿਆਂ ਦਾ ਆ, ਨਾ ਕਿ ਇਹਨਾਂ ਦਾ ਵੀ ਵਿੱਚ।
ਇਹਨਾਂ ਦਾ ਵੀ ਵਿੱਚ ਹੀ ਆ।
ਉਹ ਯਾਰ ਜੇ
ਤੂੰ ਆਹ ਕਿੱਦਾਂ ਦਾ ਬੰਦਾ?
ਬਿਨਾ ਬਿਨਾ
ਤੈਨੂੰ ਤੂੰ ਗੋਲ ਗੱਪੇ ਚੱਕ ਤਿੱਤਰ ਹੋਇਆ, ਤੈਨੂੰ ਆ ਨਹੀਂ ਮਿਲਣਾ।
ਲੈ
ਤੂੰ
ਤਿੱਤਰ ਆ ਜਾਂਦਾ ਨਾ ਕੋਈ ਕੋਈ
ਆ ਦੋ ਨਹੀਂ, ਮੈਂ ਕਿਹਾ ਬਚਾ ਕੇ ਰੱਖ ਲੈਂਦੇ।
ਚੱਲ, ਤੂੰ ਆਹ ਖਾ, ਗੋਲ ਗੱਪੇ ਖਾ ਤੂੰ। ਲੱਗਾ ਹੁਸ਼ਿਆਰੀ ਮਾਰਨ।
ਯਾਰ, ਖਰੀ ਬਣੀ ਜਾਂਦੀ ਉਦਾਂ ਹੀ ਐਵੇਂ।
ਤੂੰ ਖਰਾ ਬਣਦਾ ਪਿਆ, ਖਰਾ ਕੌਣ ਬਣਦਾ ਪਿਆ ਦੱਸੋ
ਐਦਾਂ ਕਿ ਇਹਨਾਂ ਦੇ ਨਿਆਣੇ ਲੜਦੇ ਆ ਵੀ ਵਲੌਗਾਂ ਦੇ
ਹੁਣ ਬੰਦ ਕਰਿਓ 2 ਮਿੰਟਾਂ
ਨਹੀਂ, ਅਸੀਂ
ਵਿੱਚ ਕੋਈ ਲੜਦਾ ਦੇਖਿਆ?
ਨੂੰ ਸਾਨੂੰ।
ਖਾ ਲਿਆ।
ਬਸ, ਕੌਣ ਜਿੱਤ ਗਿਆ?
ਇਹ ਹੁਣ ਕਾਊਂਟ ਕਰ ਲਓ ਤੁਸੀਂ।
ਇਹ ਹੁਣ ਆਪਾਂ YouTube family ਤੇ ਕਮੈਂਟ ਕਰਨ ਵਾਲਿਆਂ
ਯਾਰ, ਕਾਊਂਟਿੰਗ ਤੇ ਨਹੀਂ ਜਾਣਾ ਹੈਗਾ।
ਹੌਲੀ ਬੋਲ ਲਾ।
ਤੇ ਛੱਡ ਦਿੰਨੇ ਆ, ਠੀਕ ਆ ਹਨਾ?
ਹਾਂ ਹਾਂ,
ਓਕੇ।
11।
1 2 3 4 5 6 7 8 9 10 11, 11 ਹੀ ਆ।
ਹਾਂ, 11 ਆ।
ਨਹੀਂ,
ਸੇਮ ਆ।
ਆ 2, 2, 4, 5, 6, 7,
ਆਰਡਰ ਕੀ ਹੁੰਦਾ ਹੈ?
ਕੀ ਹੁੰਦਾ?
9, 10, 11।
ਉਹ ਜਿਹੜਾ ਇਦਾਂ ਹੋ ਜਾਂਦਾ, ਲੈਵਲ ਹੋ ਜਾਂਦਾ ਇੱਕੋ ਹੀ।
ਇੱਕ level equal
equal equal,
level ਹੋ ਜਾਂਦਾ ਪੂਰਾ।
ਟਾਈ
tie up,
equal.
ਟਾਈ
tie up.
Tie up ਹੋ ਗਿਆ।
ਚਲੋ,
ਪਰ ਨਹੀਂ, ਇਦਾਂ ਇਦਾਂ ਟਾਈ ਅਪ ਹੋ ਗਿਆ ਜਿਹੜਾ ਇਹਨਾਂ ਨੇ ਸੁੱਕਾ
ਲੈ, ਸੁੱਕੇ ਤਾਂ ਖਾਣੇ ਹੀ ਆ, ਇਹ ਥੋੜਾ
ਯਾਰ ਕੀ ਹੈ ਸੁਨੈਣ?
ਆ ਦੇਖੋ ਭੂਆ ਭਤੀਜੀਆਂ ਲੜਦੀਆਂ ਹੋਈਆਂ।
ਗੱਲ ਆ ਵੀ ਸੁੱਕੇ ਨਹੀਂ ਖਾਣੇ। ਆਹੋ।
ਚਲੋ ਬਸ ਹੋ ਜਾ ਸਾਈਡ ਤੇ, ਹੁਣ ਖਾਈਏ।
ਇੱਧਰ ਨਿਮਰ ਵਿਚਾਰੇ ਦੇ ਮੂੰਹ 'ਚ ਪਾਣੀ ਆਈ ਜਾਂਦਾ।
ਇੱਕ ਤਾਂ ਇੰਨੀ ਭੁੱਖ ਮਚਾਈ ਆ ਥੋੜੀ ਜੀ।
ਆਹੋ, ਇੱਧਰ ਨਿਮਰ ਦੀ ਵਾਰੀ।
ਭੂਆ ਐ ਤਾਂ ਹੋਣ ਲੱਗੀ ਸੀ ਉੱਥੇ, ਕਪੈਸਿਟੀ ਹੈਗੀ ਆ।
ਆਹੋ ਹੈ ਆਹੋ।
ਤੈਨੂੰ ਨਹੀਂ ਪਤਾ ਮੁੜ ਕੇ ਨਾ ਫੇਰ ਆ ਨਿਕਲਣਾ ਨਿਕਲਣਾ ਹੀ ਫੇਰਦਾ ਸੀ ਗੋਲ ਗੱਪਾ ਬਾਹਰ।
ਹਾਏ ਹਾਏ।
ਲਓ ਵੀ ਸਾਰੇ ਜਾਣੇ ਦੱਸਿਓ ਹਨਾ ਵੀ ਇੱਧਰ ਭੂਆ ਭਤੀਜੀ ਦੀ ਹੋ ਗਈ ਦੋਨਾਂ ਦੀ ਲੜਾਈ, ਉਹ ਦੱਸਿਓ ਸਾਰੇ ਜਾਣੇ ਕਮੈਂਟ ਕਰਕੇ ਵੀ ਕੌਣ ਜਿੱਤਿਆ ਤੇ ਕੌਣ ਹਾਰਿਆ, ਕਿਉਂਕਿ ਸਿੰਮੀ ਕਹਿੰਦੀ ਆ ਵੀ ਭੂਆ ਨੇ ਹਨਾ ਦੋ ਸੁੱਕੇ ਗੋਲਗੱਪੇ ਦੋ ਲਗਾਏ ਹਨਾ।
ਹਾਂ, ਦੋ ਪਤਾ ਨਹੀਂ ਤਿੰਨ ਖਾਦੇ।
ਹਾਂ, ਵੀ ਦੋ ਕੇ ਤਿੰਨ ਖਾਦੇ ਹਨਾ, ਤੇ ਸਿੰਮੀ ਨੇ ਸਾਰੇ ਪਾਣੀ ਦੇ ਨਾਲ ਖਾਦੇ, ਉਹਦੇ ਵਿੱਚ ਆਪਾਂ ਜਿੱਦਾਂ ਡਿਪ ਕਰਕੇ ਪਾਣੀ 'ਚ।
ਔਰ ਸਾਰਿਆਂ ਨੇ ਕਹਿਣਾ ਸਿੰਮੀ ਸਹੀ ਆ ਕਿਉਂਕਿ ਉਹਨੇ ਪਾਣੀ 'ਚ ਡਿੱਪ ਕੀਤਾ। ਆਪਣੀ ਮਰਜ਼ੀ ਆ, ਜਿੱਦਾਂ ਮਰਜ਼ੀ ਗੋਲ ਗੱਪੇ
ਹਾਂ,
ਏਦਾਂ ਕਿੱਦਾਂ ਆਪਣੀ
ਫਿਨਿਸ਼ ਕਰਨੇ ਤੁਸੀਂ।
ਆ ਲਓ ਆ ਬਹਿਸ।
ਮਰਜ਼ੀ, ਏਦਾਂ ਕਿੱਦਾਂ ਮਰਜ਼ੀ ਹੁੰਦੀ ਆ? ਆਹ ਥੋੜੀ ਨਾ ਹੁੰਦਾ।
ਹੌਲੀ।
ਗੋਲ ਗੱਪੇ ਫਿਨਿਸ਼ ਕਰਨੇ ਆ, ਜਿੱਦਾਂ ਮਰਜ਼ੀ ਖਾ ਲਓ।
ਫਿਨਿਸ਼ ਕਿੱਦਾਂ? ਤਾਂ ਜਿਹੜਾ ਵਿਚਾਰਾ ਨਾ ਚੈਲੰਜ ਇਹ ਹੁੰਦਾ ਵੀ ਸਾਰਾ ਲਗਾ ਕੇ ਨਾਲ ਖਾਣੇ ਆ।
ਯਾਰ ਤੂੰ ਇਹ ਮੈਂ ਤੂੰ ਮੇਰੀ ਗੱਲ ਸੁਣ, ਤੂੰ ਇੱਕ ਵੀਡੀਓ ਨਹੀਂ ਦੇਖਦੀ ਹੁੰਦੀ ਆ ਜਿਹਦੇ ਵਿੱਚ ਦੇਖੇ 1 ਮਿੰਟ ਦਾ ਚੈਲੰਜ ਹੁੰਦਾ ਕਿ ਪੰਜ ਗੋਲ ਗੱਪੇ ਹੁੰਦੇ, ਸਾਰੇ ਤੋੜ ਮਰੋੜ ਕੇ ਏਦਾਂ ਹੀ ਮੂੰਹ 'ਚ ਪਾ ਲੈਂਦੇ, ਮੁੜ ਕੇ ਪਾਣੀ ਪੀ ਲੈਂਦੇ ਆ।
ਦੱਸਿਓ ਵੀ ਸਾਰੇ ਜਾਣੇ।
ਮਤਲਬ ਵੀ ਪਾਣੀ ਪੀਓ ਪੀਓ, ਜਿੱਦਾਂ ਮੈਂ ਉਹਨਾਂ ਕੀਤਾ, ਤੁਸੀਂ ਪਹਿਲਾਂ ਪਾਣੀ ਪੀਓ।
ਔਰ ਦੂਜਾ ਨਾਲ ਦਾ ਏਦਾਂ ਹੀ ਕਰਦਾ ਹੁੰਦਾ।
ਚਲੋ ਠੀਕ ਆ ਜੀ, ਹੁਣ ਵੀ ਸਾਰੇ ਜਾਣੇ ਦੱਸਿਓ ਵੀ ਇਹ ਭੂਆ ਭਤੀਜੀ ਦੇ ਵਿੱਚੋਂ ਕੌਣ ਜਿੱਤਿਆ ਕੌਣ ਹਾਰਿਆ, ਕਿਉਂਕਿ ਮੈਂ ਕਿਸੇ ਦੀ ਸਾਈਡ ਨਹੀਂ ਲੈ ਸਕਦੀ ਇੱਥੇ। ਜੇ ਕੁੜੀ ਦੀ ਸਾਈਡ ਲਈ ਤਾਂ ਭੂਆ ਇਹਦੀ ਨੇ ਕਹਿਣਾ ਆਪਣੀ ਕੁੜੀ ਦੀ ਸਾਈਡ ਲਈ, ਜੇ ਮੈਂ ਉਧਰ ਆਪਣੀ ਨਨਾਣ ਦੀ ਸਾਈਡ ਲੈ ਲਈ ਤਾਂ ਕੁੜੀ ਨੇ ਕਹਿਣਾ ਲੈ ਆਪਣੀ ਨਨਾਣ ਦੀ ਸਾਈਡ ਲੈ ਲਈ, ਹਨਾ ਵੀ ਮੈਂ ਗੱਭੇ ਫਸ ਗਈ ਇਹਨਾਂ ਦੇ। ਹੁਣ ਤੁਸੀਂ ਸਾਰੇ ਜਾਣੇ ਦੱਸਿਓ ਕਮੈਂਟ ਕਰਕੇ ਵੀ ਕੌਣ ਇਹਨਾਂ ਚੋਂ ਜਿੱਤਿਆ, ਕੌਣ ਹਾਰਿਆ, ਕੌਣ ਸਹੀ ਕੌਣ ਗਲਤ। ਠੀਕ ਆ ਜੀ।